ਪਹੁੰਚ ਚੁੱਕੇ ਨੇ ਔਰ ਤੁਸੀਂ ਵੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਉਹ
ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਥੱਲੇ ਬੈਠ ਜਾਓ।
ਤੁਹਾਡੀ ਤੇ ਦੋਸਤੋ।
ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਲੁਧਿਆਣਾ ਵੱਲੋਂ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਇੱਕ ਵੱਡੇ ਧਰਨੇ ਦਾ ਆਯੋਜਨ ਕੀਤਾ ਹੈ। ਸਾਡਾ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਇਸ ਤਰ੍ਹਾਂ ਦਾ ਟਕਰਾਅ ਤਾਂ ਨਹੀਂ ਸੀ, ਪਰ ਜਿਸ ਤਰ੍ਹਾਂ ਕੇਜਰੀਵਾਲ ਜਦ ਦਿੱਲੀ ਤੋਂ ਇਲੈਕਸ਼ਨ ਹਾਰੇ ਹੈ, ਉਸ ਤੋਂ ਬਾਅਦ ਉਹਨਾਂ ਦਾ ਸਾਰਾ ਫੋਕਸ ਪੰਜਾਬ 'ਚ ਹੋ ਗਿਆ, ਕਿਉਂਕਿ ਉਹ ਇਸ ਟਾਈਮ ਰਾਜਨੀਤਿਕ ਮੇਨ ਉਸ ਤੋਂ ਸਟਰੀਮ 'ਚੋਂ ਬਾਹਰ ਹੋ ਗਏ। ਇਸ ਲਈ ਚੋਰ ਦਰਵਾਜ਼ੇ 'ਚੋਂ ਵੜਨ ਲਈ ਉਹਨਾਂ ਨੇ ਜਿਹੜੀ ਵੈਸਟ ਦੀ ਸੀਟ ਹੈ, ਜਿਹੜੀ ਐਮਐਲਏ ਸ਼੍ਰੀ ਗੋਗੀ ਜੀ ਦੀ ਡੈਥ ਤੋਂ ਬਾਅਦ ਖਾਲੀ ਹੋਈ ਹੈ, ਉਹਦੇ ਬਾਈ ਇਲੈਕਸ਼ਨਾਂ ਵਿੱਚ ਉਹਨਾਂ ਨੇ ਇੱਕ ਚੋਰ ਰਸਤਾ ਲੱਭ ਪਿਆ ਵੀ ਇਹ ਜਿਹੜੀ ਸੀਟ ਹੈ, ਅਸੀਂ ਬਾਈ ਹੁੱਕ ਔਰ ਬਾਈ ਕਰੁੱਕ ਜਿੱਤਣੀ ਹੈ। ਇਹ ਲੋਕਤੰਤਰ ਦੀ ਹੱਤਿਆ ਕਰ ਰਹੇ ਹੈ। ਉਹਨਾਂ ਨੇ ਪੁਲਿਸ ਜਿਹੜੇ ਪ੍ਰਸ਼ਾਸਨ ਹੈ, ਉਹਨਾਂ ਦੇ ਜਿਹੜੇ ਐਸਐਚਓ ਹੈ, ਵੈਸਟ ਸੀਟ ਦੇ ਜਿਹੜੇ ਐਸਐਚਓ ਹੈ, ਉਹਨਾਂ ਕੱਲੇ ਕੱਲਿਆਂ ਨੂੰ ਇਹ ਜ਼ਿੰਮੇਵਾਰੀ ਦੇਤੀ ਵੀ ਤੁਹਾਡਾ ਇਲਾਕਾ ਜਿੱਤ ਕੇ ਦੇਣ ਦੀ ਤੁਹਾਡੀ ਜ਼ਿੰਮੇਵਾਰੀ ਹੈ। ਤੇ ਜੇ ਕਹਿੰਦੇ ਉੱਪਰੋਂ ਇਹ ਆਦੇਸ਼ ਹੋਣ ਤਾਂ ਉਹ ਐਸਐਚਓ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਨੂੰ ਫੋਨ ਕਰ ਰਹੇ ਹੈ, ਉਹਨਾਂ ਨੂੰ ਡਰਾ ਰਹੇ ਹੈ ਵੀ ਤੁਹਾਡੇ ਉੱਪਰ ਝੂਠੇ ਪਰਚੇ ਦਰਜ ਕਰ ਦਾਂਗੇ। ਅਸੀਂ ਇਸ ਦੇ ਖਿਲਾਫ, ਭਾਰਤੀ ਜਨਤਾ ਪਾਰਟੀ ਐਸੀ ਪਾਰਟੀ ਹੈ ਜਿਹਨੇ ਹਮੇਸ਼ਾ ਲੋਕਤੰਤਰ ਦੀ ਰੱਖਿਆ ਦੇ ਲਈ ਕੰਮ ਕੀਤਾ ਹੈ, ਚਾਹੇ ਉਹ ਐਮਰਜੈਂਸੀ ਹੋਵੇ। ਭਾਰਤੀ ਜਨਤਾ ਪਾਰਟੀ ਦੇ ਆਪਣੇ ਅੰਦਰ ਵੀ ਪੱਕਾ ਇੱਕ ਲੋਕਤੰਤਰ ਹੈ। ਸੋ ਅਸੀਂ ਲੋਕਤੰਤਰ ਦੀ ਹੱਤਿਆ ਕਰਨ ਨਹੀਂ ਦੇਣੀ। ਅੱਜ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਜਗਾਉਣਾ ਹੈ ਕਿ ਭਾਰਤੀ ਜਨਤਾ ਪਾਰਟੀ ਇਹੋ ਜਿਹੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੇਗੀ। ਕੋਈ ਵੀ ਐਸਐਚਓ ਨਹੀਂ, ਕੋਈ ਵੀ ਅਫਸਰ ਹੋਵੇ ਤਾਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਜੋ ਡਰਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਅਸੀਂ ਸੜਕਾਂ ਤੇ ਆਵਾਂਗੇ।
ਬਾਂਸਲ ਸਾਹਿਬ, ਕਿਸ ਤਰ੍ਹਾਂ ਦੇ ਕੋਈ ਨਾਮ ਦੱਸ ਸਕਦੇ ਹੋ, ਕਿਹੜੇ ਕਿਹੜੇ ਕਾਰਜਕਰਤਾ ਨੂੰ ਤੁਹਾਡੇ ਫੋਨ ਆਏ ਜਾਂ ਕਿਹੜੇ ਐਸਐਚਓ ਨੇ?
ਸਾਡੇ ਕੋਲ ਨਾਮ ਵੀ ਹੈ, ਸਾਡੇ ਕੋਲ ਮੋਬਾਈਲ ਵੀ, ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ, ਉਹ ਸਾਰੇ ਅਸੀਂ ਪੁਲਿਸ ਕਮਿਸ਼ਨਰ ਨੂੰ ਦੇਵਾਂਗੇ। ਸਾਨੂੰ ਕੋਈ ਜਲਦਬਾਜ਼ੀ ਨਹੀਂ ਹੈ। ਜਲਦਬਾਜ਼ੀ ਤਾਂ ਕੇਜਰੀਵਾਲ ਨੂੰ ਪਈ ਹੋਈ ਹੈ ਵੀ ਫਟਾਫਟ ਕਿਸੇ ਤਰ੍ਹਾਂ ਰਾਜ ਸਭਾ 'ਚ ਪਹੁੰਚਦਾ, ਪਰ ਇਸ ਤਰ੍ਹਾਂ ਨਹੀਂ ਹੋਣਾ। ਵੈਸਟ ਦੀ ਸੀਟ ਭਾਰਤੀ ਜਨਤਾ ਪਾਰਟੀ ਪਾਰਲੀਮੈਂਟ 'ਚ 45,000 ਵੋਟਾਂ ਲੈ ਕੇ ਗਈ ਸੀ। ਸੋ ਕੇਜਰੀਵਾਲ ਨੂੰ ਇਹ ਰਸਤਾ ਵੀ ਨਹੀਂ ਲੱਭਣਾ, ਇਹ ਸੀਟ ਭਾਰਤੀ ਜਨਤਾ ਪਾਰਟੀ ਜਿੱਤੇਗੀ।
ਵੋਟਾਂ ਕੱਟੀਆਂ ਜਾ ਰਹੀਆਂ।
ਫੇਰ ਤਾਂ ਸਾਡੀ ਗੱਲ, ਸਾਡਾ ਧਰਨਾ, ਸਾਡੀ ਸ਼ਿਕਾਇਤ ਜਸਟੀਫਾਈਡ ਹੋ ਗਈ ਵੀ ਜੇ ਸਾਡਾ ਵਿਰੋਧੀ ਨੇਤਾ ਵੀ ਇਹ ਗੱਲ ਕਹਿ ਰਿਹਾ ਹੈ ਵੀ ਮੇਰੇ ਨਾਲ ਵੀ ਇਦਾਂ ਹੀ ਹੋ ਰਿਹਾ, ਸੋ ਠੀਕ ਹੈ, ਤਾਂ ਹੀ ਅਸੀਂ ਇਹ ਧਰਨਾ ਲਗਾ ਰਹੇ ਹਾਂ।
ਦੇਖੋ, ਜਿਹੜੇ ਜਿਮਨੀ ਚੋਣਾਂ ਹੋ ਰਹੀਆਂ ਵੈਸਟ ਦੇ ਵਿੱਚ, ਇਹਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੇ ਅਫਸਰ ਨਿਯੁਕਤ ਕੀਤੇ ਗਏ ਆ, ਪੁਲਿਸ ਅਫਸਰਾਂ ਵੱਲੋਂ ਬੀਜੇਪੀ ਦੇ ਵਰਕਰਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਉਹਨਾਂ ਨੂੰ ਫੋਨ ਕਰਕੇ ਥ੍ਰੈਟ ਕੀਤਾ ਜਾ ਰਿਹਾ ਕਿ ਉਹ ਚੋਣਾਂ ਦੇ ਵਿੱਚ ਖੁੱਲ੍ਹ ਕੇ ਕੰਮ ਨਾ ਕਰ ਸਕਣ। ਉਸ ਦੇ ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸੀਪੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਾਇਆ ਜਾ ਰਿਹਾ, ਤਾਂ ਜੋ ਪੁਲਿਸ ਦੇ ਕੰਨ ਖੋਲ੍ਹੇ ਜਾ ਸਕਣ ਔਰ ਉਹਨਾਂ ਨੂੰ ਇਹ ਦੱਸਿਆ ਜਾ ਸਕੇ ਕਿ ਬੀਜੇਪੀ ਦੇ ਜਿਹੜੇ ਵਰਕਰ ਹੈ ਉਹ ਬਿਲਕੁਲ ਤਿਆਰ ਨੇ ਔਰ ਪੂਰੀ ਇਲੈਕਸ਼ਨ ਦੇ ਵਿੱਚ ਪੂਰੀ ਦਲੇਰੀ ਦੇ ਨਾਲ ਉਹ ਇਲੈਕਸ਼ਨ ਲੜਨ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ। ਕਿਸੇ ਦੇ ਵੀ ਡਰ ਦੇ ਵਿੱਚ ਔਰ ਕਿਸੇ ਦੇ ਵੀ ਦਬਾਅ ਦੇ ਵਿੱਚ ਬੀਜੇਪੀ ਦੇ ਵਰਕਰ ਨਹੀਂ ਆਣਗੇ।
ਦੇਖੋ, ਬੜੀ ਮੰਦਭਾਗੀ ਗੱਲ ਹੈ ਵੀ ਲੁਧਿਆਣਾ ਦੇ ਵਿੱਚ ਪੱਛਮੀ ਵਿਧਾਨ ਸਭਾ ਦਾ ਉਪ ਚੁਣਾਵ ਹੋ ਰਿਹਾ ਔਰ ਉਹਦੇ ਵਿੱਚ ਪੁਲਿਸ ਦੇ ਵਿੱਚੋਂ, ਥਾਣਿਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਫੋਨ ਆ ਰਹੇ ਹੈ ਵੀ ਜਿਹੜੇ ਤੁਹਾਡੇ ਕਾਰਜਕਰਤਾ ਬੂਥ ਤੇ ਬਹਿੰਦੇ ਆ, ਉਹਨਾਂ ਦੇ ਨਾਮ ਤੇ ਨੰਬਰ ਦਿਓ। ਇਹ ਕਿੱਡੀ ਘਟੀਆ ਗੱਲ ਹੈ ਵੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਹੇਠਲੇ ਪੱਧਰ ਤੇ ਆ ਚੁੱਕੀ ਹੈ ਵੀ ਉਹ ਚੁਣਾਵ ਜਿੱਤਣ ਲਈ ਪੁਲਿਸ ਦੀਆਂ ਡਿਊਟੀਆਂ ਲਗਾਈ ਜਾ ਰਹੀਆਂ। ਔਰ ਕਿਤੇ ਨਾ ਕਿਤੇ ਪੁਲਿਸ ਦੇ ਵਾਸਤੇ ਵੀ ਇਹ ਮਾੜੀ ਗੱਲ ਹੈ ਵੀ ਉਹ ਇੰਨਾ ਪ੍ਰਭਾਵ ਦੇ ਹੇਠ, ਇੰਨਾ ਪ੍ਰੈਸ਼ਰ ਦੇ ਹੇਠ ਕੰਮ ਕਰ ਰਹੇ ਹੈ ਵੀ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ ਲਈ ਇਸ ਪੱਧਰ ਤੱਕ ਜਾ ਰਹੇ ਆ ਵੀ ਉਹ ਬੀਜੇਪੀ ਬੰਦਿਆਂ ਦੇ ਫੋਨ ਨੰਬਰ ਔਰ ਐਡਰੈਸ ਮੰਗ ਰਹੇ ਆ, ਤਾਂ ਕਿ ਆਉਂਦੇ ਚੁਣਾਵਾਂ ਦੇ ਵਿੱਚ ਬੀਜੇਪੀ ਦੇ ਵਰਕਰ ਨੂੰ ਡਰਾਇਆ ਜਾ ਸਕੇ। ਲੇਕਿਨ ਮੈਂ ਇਹ ਗੱਲ ਦੱਸ ਦੇਣਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਇਤਿਹਾਸ ਹੈ, ਉਹ ਸੰਘਰਸ਼ ਦਾ ਇਤਿਹਾਸ ਰਿਹਾ ਵਾ। ਇਹੋ ਜਿਹੀਆਂ ਕਈ ਸਰਕਾਰਾਂ ਆਈਆਂ, ਕਈ ਪੁਲਿਸ ਦੇ ਡਿਪਾਰਟਮੈਂਟ ਆਏ, ਕਈ ਪੁਲਿਸ ਅਫਸਰ ਆਏ ਜਿਨ੍ਹਾਂ ਨੇ ਭਾਜਪਾ ਦੇ ਵਰਕਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਭਾਜਪਾ ਦਾ ਵਰਕਰ ਨਾ ਕਦੀ ਡਰਦਾ ਤੇ ਨਾ ਕਦੀ ਰੁਕਦਾ। ਇਹ ਜਿਹੜੀਆਂ ਤੁੱਛ ਹਰਕਤਾਂ, ਇਹ ਜਿਹੜੀਆਂ ਘਟੀਆ ਹਰਕਤਾਂ ਦੇ ਭਾਰਤੀ ਜਨਤਾ ਪਾਰਟੀ ਨੂੰ ਡਰਾਉਣ ਦੀਆਂ ਇਹ ਪੁਲਿਸ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫੜੀਆਂ, ਇਹ ਕਾਮਯਾਬ ਨਹੀਂ ਹੋ ਸਕਦੀਆਂ। ਲੁਧਿਆਣਾ ਪੱਛਮੀ ਦੀ ਜਨਤਾ ਇਹਨਾਂ ਉਪ ਚੁਣਾਵਾਂ ਦੇ ਵਿੱਚ, ਜਿਮਣੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਰਾਰਾ ਜਵਾਬ ਦੇਵੇਗੀ। ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਕੰਨੀਂ ਕੱਢ ਦੇਣਾ ਚਾਹੁੰਦਾ ਵੀ ਜਿਹੜੀਆਂ ਸਰਕਾਰਾਂ ਹੁੰਦੀਆਂ, ਇਹ ਆਂਦੀਆਂ ਜਾਂਦੀਆਂ ਰਹਿੰਦੀਆਂ, ਅੱਜ ਇੱਕ ਦੀ ਹੈ, ਕੱਲ੍ਹ। ਮੈਂ ਭਾਜਪਾ ਦੇ ਸਾਰੇ ਲੀਡਰਸ਼ਿਪ ਵੱਲੋਂ ਇਹਦੀ ਨਿਖੇਧੀ ਕਰਦਾ ਔਰ ਚੇਤਾਵਨੀ ਕਰਦਾ ਪ੍ਰਸ਼ਾਸਨ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਜੇ ਜਿਮਨੀ ਚੋਣਾਂ ਲੜਨੀਆਂ ਤੇ ਲੋਕਤਾਂਤਰਿਕ ਤਰੀਕੇ ਨਾਲ ਜਨਤਾ ਦੇ ਵਿੱਚ ਜਾਵਣ। ਇਹ ਜਿਹੜੀਆਂ ਘਟੀਆ ਹਰਕਤਾਂ, ਇਹਨਾਂ ਨਾਲ ਉਹਨਾਂ ਨੂੰ ਕੋਈ ਲਾਭ ਨਹੀਂ ਹੋਣਾ, ਕਿਉਂਕਿ ਇਹਦੇ ਨਾਲ ਭਾਜਪਾ ਦਾ ਵਰਕਰ ਡਰਨ ਦੀ ਬਜਾਏ ਹੋਰ ਜ਼ਿਆਦਾ ਇਕਜੁੱਟ ਹੋਏਗਾ। ਬਹੁਤ ਧੰਨਵਾਦ।